ਹੁਣ ਆ ਗਿਆ ਟਾਈਮ ਅੱਜ ਦੇ ਦਿਨ ਦਾ ਗਿਫਟ ਦਾ।
ਉੱਥੇ ਵੀ ਤੇਰਾ ਉੱਥੇ ਛੇ ਵਜੇ ਜਾਇਆ ਕਰ, ਉੱਥੇ ਤਿੰਨ ਵਜੇ। ਲੱਗ ਜਾ।
ਡਰ ਤਾਂ।
ਹੱਥ ਹੱਥ ਲੱਗਦਾ ਮੋਮਬੱਤੀ।
ਚੱਲੀ ਜਾਣਦੀ ਏਦਾਂ ਹੀ ਚੱਲ।
ਨਹੀਂ, ਉਹ ਨਹੀਂ ਚੱਲਦਾ, ਮੋਮਬੱਤੀ ਨੂੰ ਹੱਥ ਲੱਗਦਾ ਇੱਧਰ।
ਹਾਏ,
ਲੈ ਮੈਂ ਲਾਵਾਂ, ਲੈ ਮੈਂ ਲਾਵਾਂ।
ਉਹ ਨਹੀਂ ਲਾਵਾਂ ਇਧਰ ਮੋਮਬੱਤੀ।
ਆਹੋ ਆਹੋ, ਮੋਮਬੱਤੀ ਚੋਂ ਸੇਕ ਆਉਂਦਾ।
ਤੁਸੀਂ ਪਟਾਕਾ ਨਾ ਪਏ ਦੇ।
ਬਹੁਤ ਜ਼ਿਆਦਾ ਸੇਕ ਲੱਗਦਾ ਹੱਥ ਨੂੰ। ਲੱਗਦਾ ਹੀ ਕਿੰਨਾ।
ਇੱਕ ਮਿੰਟ ਛੱਡੋ, ਇੱਕ ਮਿੰਟ ਛੱਡੋ ਜੀ।
ਇੱਕ ਮਿੰਟ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਮੈਂ ਲਾਉਂਦਾ।
ਇਹ ਖੜ ਜਾ, ਖੜ ਜਾ, ਛੱਡ ਦੇ, ਛੱਡ ਦੇ। ਹੁਣ ਤਾਂ ਚਲਾ ਕੇ ਹੀ ਹਟੂਆਂ, ਐ ਨਹੀਂ।
ਤੁਸੀਂ ਵੀਡੀਓ ਮੈਂ ਵੀਡੀਓ ਬਣਾਉਣੀ।
ਸੈਲੀਬ੍ਰੇਸ਼ਨ।
ਆਜ
ਇਹ ਮੇਰਾ ਕਾਕਾ ਮੇਰੇ ਨਾਲ ਹਰੇਕ ਪੁਆਇੰਟ ਤੇ ਖੜਾ ਮੇਰੇ ਅਪਸ ਡਾਊਨਸ 'ਚ, ਸਪੈਸ਼ਲੀ ਡਾਊਨਸ ਵੈਸੇ। ਸੋ ਇਹ ਡਿਜ਼ਰਵ ਕਰਦਾ ਕਾਕਾ, ਹਨਾ? ਮੈਂ ਸਭ ਤੋਂ ਜ਼ਿਆਦਾ ਲੱਕੀ ਆ, ਬਸ ਮੈਂ ਬੋਲਦਾ ਨਹੀਂ, ਇੰਨਾ ਕੁ ਫਰਕ ਆ।
ਕਿਉਂਕਿ ਮੈਂ ਕਰਾਂ ਦਸ ਦਿਨ।
So she really does deserve a lot of things, ਹਨਾ? ਮੈਂ ਕੁਝ ਨਹੀਂ ਕਰ ਸਕਦਾ ਉਹਨਾਂ ਚੀਜ਼ਾਂ, ਉਹ ਕੁਝ ਕਰ ਵੀ ਨਹੀਂ ਸਕਦਾ ਮੈਂ ਜਿਹੜਾ ਕੁਝ ਕਾਕੇ ਨੇ ਮੇਰੇ ਲਈ ਕੀਤਾ। ਠੀਕ ਹੈ ਕਾਕੇ?
Thank you.
ਮੈਂ ਸਾਰੇ ਜਿਵੇਂ ਕਹਿੰਦੇ ਨੇ ਵੀ ਤੁਸੀਂ ਲੱਕੀ ਹੋ, ਤੁਸੀਂ ਲੱਕੀ ਹੋ, ਮੈਂ ਵੀਡੀਓ 'ਚ ਇਹੀ ਕਹੂੰਗੀ ਵੀ ਅਸੀਂ ਲੱਕੀ ਨਹੀਂ ਹੈਗੇ। ਜੱਸ ਨੂੰ ਪਾਉਣ ਵਾਸਤੇ ਪਹਿਲਾਂ ਤੁਹਾਨੂੰ ਰੂਪ ਬਣਨਾ ਪਊਗਾ, ਸੋ ਰੂਪ ਨੂੰ ਪਾਉਣ ਵਾਸਤੇ ਤੁਹਾਨੂੰ ਜੱਸ ਬਣਨਾ ਪਊਗਾ। ਸੋ ਐਵੇਂ ਹੀ ਨਹੀਂ ਮਿਲਿਆ ਕੁਝ ਵੀ, ਬਹੁਤ ਕੁਝ ਕਰਕੇ ਮਿਲਿਆ।
ਅਸੀਂ ਇੱਕ ਦੂਜੇ ਨੂੰ ਪਾਉਣ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਪਹਿਲਾਂ ਆਪਣੇ ਆਪ ਤੇ, ਫਿਰ ਰਿਸ਼ਤੇ ਤੇ।
Yeah.
ਠੀਕ ਹੈ ਜੀ।
ਆਨਸਰ ਭਾਜੀ ਨੇ ਵੀ ਲਿਖਣਾ ਵਾ ਤੇ ਦੀਦੀ ਨੇ ਵੀ।
ਹਾਂ, ਦੋਵਾਂ ਨੇ ਆਨਸਰ
ਦੀਦੀ ਤੁਸੀਂ ਦੱਸਣਾ ਆ।
ਚਲੋ ਫਸਟ ਕੁਐਸਚਨ ਹੁਣ ਦੀਦੀ ਲਈ ਆ ਗਿਆ।
ਕਿ ਫਰਸਟ ਡੇਟ ਜਿਸ ਦਿਨ ਤੁਸੀਂ ਮਿਲੇ ਸੀ?
ਸਭ ਤੋਂ ਫਸਟ।
ਸਭ ਤੋਂ ਫਸਟ।
ਇਹ ਤਾਂ ਦੋਨਾਂ ਲਈ ਆ।
ਹਾਂ, ਸਹੀ ਨਾ ਦੋਨੋਂ।
ਨੌ ਦਸੰਬਰ ਨੂੰ
ਸੋਲਾਂ।
ਕੁਐਸਚਨ ਆ।
ਨੈਕਸਟ ਵੇਟ ਕਰ ਲਓ।
ਐਂਡ ਤੁਹਾਡੇ ਦੋਨਾਂ ਦੀ ਕੋਈ ਫੇਵਰੇਟ ਪਲੇਸ ਜਿਹੜੀ ਤੁਹਾਡੀ ਫੇਵਰੇਟ ਹੋਵੇ ਕੋਈ?
ਇੱਕ ਦੂਜੇ ਦੀ ਦੱਸਣੀ ਆ ਤੁਸੀਂ ਲਿਖ ਕੇ।
ਇੱਕ ਦੂਜੇ
ਹਾਂ।
ਜਿੱਥੇ ਜਾਣਾ ਚਾਹੁੰਦੇ ਆ ਹਲੇ, ਉਹ ਵੀ ਹੋ ਸਕਦੀ ਹੈ।
ਔਰ ਮੇਰੀ ਮੋਟਾ ਦੱਸੂਗਾ, ਮੋਟੇ ਦੀ ਮੈਂ ਦੱਸੂਗਾ।
ਹਾਂਜੀ, ਹਾਂ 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 ਆਪੋਜ਼ਿਟ ਦੱਸਣਾ ਜਾਨੀ
ਆਪੋਜ਼ਿਟ ਦੱਸਣਾ।
ਓਕੇ।
ਦੀਦੀ ਤੁਹਾਡੀ ਦੱਸਣਗੇ, ਤੁਸੀਂ ਦੀਦੀ ਦੀ। ਦੇਖਾਂਗੇ ਵੀ ਸਹੀ ਆ ਫਿਰ।
ਆਪਦੀ ਆਪਦੀ ਵੀ ਲਿਖਣੀ ਆ ਤੇ ਦੂਜੇ ਦੀ ਵੀ ਲਿਖਣੀ ਆ।
ਦੋਨਾਂ
ਹਾਂ ਹਾਂ
ਹਾਂ ਹਾਂ।
ਦੀ ਆਪਦੀ ਆਪਦੀ।
ਹਾਂ
ਮੈਂ ਨੀਚੇ ਨਾਮ ਲਿਖਦਾ ਕਿਹੜੀ ਕਿਹਦੀ ਆ।
ਹਾਏ, ਮੈਂ ਆਪਦੀ ਉਹ ਗਲਤ ਲਿਖਤੀ ਡਰ ਕੇ।
ਅੱਛਾ ਜੀ, ਚਲੋ ਦੇਖਦੇ ਹਾਂ ਦੀਦੀ ਕੀ ਲਿਖਦੇ ਨੇ। ਉੱਧਰ ਤਾਂ ਆ ਗਿਆ ਰਿਜ਼ਲਟ।
ਲੰਡਨ ਹੈਗੀ ਆ ਮੇਰੀ ਤੇ ਪੈਰਿਸ ਮੇਰਾ।
ਹਾਂ, ਪੈਰਿਸ ਸੇਮ ਸੇਮ ਆ ਗਿਆ।
ਪੈਰਿਸ ਆਈਫਲ ਟਾਵਰ ਤੇ ਜੱਸ ਮੈਨੂੰ ਲੈ ਕੇ ਜਾਣਾ ਚਾਹੁੰਦੇ ਨੇ ਤੇ ਮੈਂ ਇੰਗਲੈਂਡ ਲੈ ਕੇ ਜਾਣਾ ਚਾਹੁੰਦੀ ਹਾਂ ਜੱਸ ਨੂੰ। ਇਹ ਸਾਡਾ ਡ੍ਰੀਮ ਆ।
ਹੂੰ
ਐਂਡ
ਹਾਏ।
ਐਸ ਵੈਰੀ ਸੂਨ ਯੂਰਪ the trip ਵੀ ਲਾਵਾਂਗੇ।
ਹਾਂ।
ਫੇਵਰੇਟ ਕਲਰ ਦੱਸਣਾ ਹੈ।
ਇਹਦਾ ਪਤਾ ਤਾਂ ਸੌਖਾ।
ਇੱਕ ਦੂਜੇ ਦਾ।
ਹਾਂਜੀ।
ਹਮ ਆਪਣਾ ਆਪਣਾ ਵੀ ਲਿਖ
ਇੱਕ ਦੂਜੇ ਦਾ ਆਪਣਾ ਆਪਣਾ।
ਮੇਰਾ ਕਲਰ ਹੈਗਾ ਆਹਾ ਤੇ ਜੱਸ ਦਾ ਹੈਗਾ ਬਲੈਕ।
ਹਾਂ, ਸਹੀ ਨੇ ਜੀ,
ਰੈੱਡ ਬਲੈਕ।
ਯੈਸ।
ਫਿਰ ਦੁਬਾਰਾ ਸਹੀ ਨੇ।
ਕਾਪੀ ਭਰ ਦੇਣੀ ਅਸੀਂ ਤਾਂ ਤੁਹਾਡੀ ਰੀਦਾ ਕੀ।
ਕੋਈ ਨਾ ਕੋਈ ਨਾ ਕੋਈ ਨਾ, ਕਾਪੀਆਂ ਵਾਧੂ। ਨੈਕਸਟ ਨੈਕਸਟ ਤੁਸੀਂ ਦੱਸਣਾ ਦੀ ਫੇਵਰੇਟ ਫਰੂਟ ਦੋਨਾਂ ਦਾ।
ਕਿੰਨੇ
ਇਹ ਔਖਾ।
ਹਾਂ, ਦੋਨਾਂ ਦਾ ਫੇਵਰੇਟ ਫਰੂਟ ਲਿਖਣਾ, ਆਪਦਾ ਆਪਦਾ ਨਹੀਂ, ਇਹ ਚ ਸਿਰਫ ਦੋਨਾਂ ਦਾ ਹੀ ਲਿਖਣਾ।
ਜੱਸ, ਤੁਹਾਡਾ ਤਾਂ ਕੋਈ ਫੇਵਰੇਟ ਫਰੂਟ ਹੀ ਨਹੀਂ ਹੈਗਾ।
ਮੇਰਾ ਹੈਗਾ ਜਿਹੜਾ ਮੈਂ ਲਿਆਉਣਾ ਹੁੰਦਾ।
ਕਿਹੜਾ?
ਆ ਏਦਾਂ ਨਹੀਂ ਰਹਿਣਾ ਬਈ।
ਐ ਨਹੀਂ ਵੀ ਦੱਸਣਾ ਹੁਣ, ਇਹਦਾ ਰੁੰਡੀ ਪਾਉਣੇ ਤੁਸੀਂ।
ਪਤਾ ਨਹੀਂ, ਇਹਦਾ ਮੈਨੂੰ ਸ਼ੋਰ ਨਹੀਂ ਹੈਗਾ। ਫੜ ਤੇ ਤਾਂ ਮੈਨੂੰ ਆਪਦਾ ਨਹੀਂ ਨਾ ਪਤਾ ਵੀ ਮੇਰਾ ਕਿਹੜਾ ਫੇਵਰੇਟ ਆ, ਵੀ ਸੋਚਦਾ ਰਹਿੰਦੇ।
ਹਾਂ, ਇੱਕ ਆਨਸਰ ਤਾਂ ਮਿਲ ਗਿਆ, ਅ, ਦੂਜਾ ਦੇਖਦੇ ਹਾਂ ਹੁਣ।
ਸੋਚ ਲੈ।
I think ਮੇਰਾ ਇਹ ਫੇਵਰੇਟ ਆ।
ਇਹ ਰੋਂਗ ਹੋ ਗਿਆ, ਉਧਰ ਔਰੇਂਜ ਲਿਖਿਆ ਉਹਨਾਂ ਨੇ।
ਕਿਹੜਾ?
ਔਰੇਂਜ ਥੋੜੀ।
ਔਰੇਂਜ ਦੀ ਤਾਂ ਨੇਰੀ ਲਿਆਈ ਰੱਖਦਾ ਤੂੰ।
ਉਹ ਤਾਂ ਫਿਰ ਮੈਨੂੰ ਵਿਟਾਮਿਨ ਸੀ ਦੀ ਡੈਫੀਸ਼ੀਐਂਸੀ ਆ ਤਾਂ।
ਹੋਰ ਸਾਨਾ ਵੀ ਉਹੀ ਆ ਜ਼ਿਆਦਾ।
ਚਲੋ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਇੱਕ ਇੱਕ ਆਨਸਰ ਸਹੀ ਮਿਲ ਗਿਆ। ਤੇ ਉਸ ਤੋਂ ਬਾਅਦ ਦੱਸਣਾ ਆ ਬੈਡ ਹੈਬਿਟ ਇੱਕ ਦੂਜੇ ਦੀ।
ਇੱਕ ਦੂਜੇ ਮੈਨੂੰ ਤਾਂ ਅਸਲੀ ਪਤਾ।
ਬੈਡ ਅਨੋਇੰਗ।
ਕੀ?
ਹਮ ਵੇਖਣਾ ਨਹੀਂ ਹੈ।
ਠੀਕ ਆ, ਤੇ ਤੁਸੀਂ ਦੱਸਿਓ ਤਾਂ, ਦਿਖਾਓ ਦੀ ਦਿਖਾਓ ਨਾਲ।
ਐਂਗਰ ਤੇ ਮੇਰੇ ਭੁੱਲਣ ਵਾਲੀ ਗੱਲਾਂ।
ਮੈਨੂੰ ਗਲਤ ਤੇ ਜੱਸ ਦੀ ਮੈਨੂੰ ਹੈਗੀ ਹੈ ਹੈਂਡ ਵਾਸ਼ਿੰਗ, ਹੱਥ ਧੋਣਾ ਵਾਰ ਵਾਰ, ਹਾਂ ਮੈਂ ਧੋ ਕਰਨਾ, ਜਿਹੜਾ ਮੈਂ ਵਲੌਗ 'ਚ ਪਹਿਲਾਂ ਵੀ ਦੱਸਿਆ ਹੈ ਬੋਲ ਕੇ।
ਹਾਂ।
ਤੇ ਜੱਸ ਨੂੰ ਮੇਰੀ ਲੱਗਦੀ ਆ ਵੀ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਆ ਤੇ ਰੋਣ ਲੱਗ ਜਾਂਦੀ ਆ।
ਹੂੰ ਨੈਕਸਟ ਕੁਐਸਚਨ ਤੁਹਾਡੇ ਦੋਹਾਂ ਲਈ, ਦੋਹਾਂ ਨੇ ਕਾਪੀ ਦੇ ਨੋਟ ਕਰਕੇ ਦੱਸਣਾ, ਟੋਟਲ ਹੁਣ ਤੱਕ ਕਿੰਨੇ ਵਲੌਗ ਆ ਗਏ ਆਪਣੇ?
ਹੂੰ।
ਹਾਏ,
ਲੈ।
ਇਹ ਤਾਂ ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ।
ਹਾਂ।
ਅੱਜ ਦੇਖਿਓ ਫੜੇ ਗਏ, ਤੁਹਾਨੂੰ ਕੀ ਕੀ ਨਹੀਂ ਪਤਾ ਮੇਰੇ ਬਾਰੇ।
ਹੋਰ ਕੀ, ਗੱਲ।
ਇਹਦੇ ਲਈ ਟਾਈਮ ਹੀ ਨਹੀਂ ਵੀ ਹੁਣ ਤੁਸੀਂ ਦਿਮਾਗ ਤੇ, ਤੁਹਾਡਾ ਦਿਮਾਗ ਮੈਨੂੰ ਪਤਾ ਉੱਥੇ ਜਾਣਗੇ। ਹੁਣ ਤੁਹਾਡੇ ਕੋਲ ਸਿਰਫ ਵੀਹ ਨੇ ਸੈਕਿੰਡ, ਵੀਹ ਸੈਕਿੰਡ ਟਿਕ ਟਿਕ ਵਾਲੇ ਜਿਹੜੇ ਚੱਲਦੇ ਹੁੰਦੇ ਨੇ।
Twenty, nineteen, eighteen, ਯਾਦ ਨਹੀਂ ਆਉਣਾ ਨਾ ਵੀ।
ਵੀਹ ਦੇ ਕਰੀਬ ਹੀ ਨੇ ਮੈਨੂੰ ਲੱਗਦਾ।
ਪਲੱਸ ਮਾਈਨਸ ਕਰ ਦਿੰਦੇ ਆ ਇੱਕ ਇੱਕ ਦੋ।
ਹਾਂ,
ਆਪਾਂ ਤਾਂ ਵੀ ਨਹੀਂ ਪਤਾ ਟੀਚਰ ਕਰੇ ਆਪਾਂ।
ਮੈਨੂੰ ਐਗਜ਼ੈਕਟ
ਔਰ ਕੱਲੇ ਵਲੌਗ ਜਾਂ ਆਪਣੀ ਇੰਗੇਜਮੈਂਟ ਵਾਲੀਆਂ ਜਾਂ ਸਾਰੀਆਂ videos A to Z?
ਮੈਂ ਦੱਸ ਬਾਈ plus ਨਹੀਂ ਵੀ
Plus.
ਆਪਣੇ ਚੈਨਲ ਦੀਆਂ ਟੋਟਲ ਵੀਡੀਓਜ਼ ਜਾਣੀ।
ਹੋ ਸਕਦਾ, ਇਸ ਤੋਂ ਜ਼ਿਆਦਾ ਵੀ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ
Total video
ਟੋਟਲ ਵੀਡੀਓਜ਼
ਟੋਟਲ
ਦੋ ਦੋ, ਫਿਰ ਮੈਂ ਬਾਈ ਤੋਂ ਕਰਦੇ ਆ ਜਾਂ ਛੱਬੀ।
ਨਾਲੇ ਲੋਕਾਂ ਨੂੰ ਚੈਨਲ ਪਤਾ ਲੱਗ ਜਾਊਗਾ ਮੇਰੇ ਇੱਜ਼ਤ। ਓਕੇ, ਪੱਚੀ ਤੋਂ ਦੋ ਵੱਧ ਜਾਂ
ਬਾਈ, ਪੱਚੀ ਤੋਂ ਪਲੱਸ।
ਜਾਂ ਪੱਚੀ ਤੋਂ ਇੱਕ ਘੱਟ।
ਇੱਕ ਇੱਕ ਘੱਟ।
ਇੱਕ ਦੋ ਦਾ
ਹਾਂ,
ਤੇ ਇੱਕ ਮਿੰਟ ਆ ਦਿਖਾਈ ਖੋਲ ਕੇ ਹਜੇ, ਮਤਲਬ ਉਦਾਂ ਨਹੀਂ, ਪਹਿਲਾਂ ਐਚ ਐਚ ਦਿਖਾਉਣਾ, ਪਹਿਲਾਂ ਐਚ ਦਿਖਾਉਣਾ।
ਆਲਮੋਸਟ ਆਲਮੋਸਟ ਲਿਆ ਤੀਹ।
ਨਹੀਂ ਨਹੀਂ ਜੀ,
No, forty-five videos.
ਪੰਤਾਲੀ ਵੀਡੀਓਜ਼ ਟੋਟਲ ਹੁਣ ਤੱਕ ਪਏ ਨੇ।
ਆਪਾਂ ਤਾਂ ਅੱਧ ਚ ਵੀ ਨਹੀਂ ਪਹੁੰਚੇ।
ਮਾਲ ਮੇਰੇ ਇਹ ਜਿਹੇ
ਫਿਰ Song ਦੱਸ ਦਿਓ।
ਉਹ ਵੀ ਨੀ ਸਾਡਾ ਕੋਈ
ਮੇਰੇ ਇਹ ਜਿਹੇ
Song ਵੀ ਨਹੀਂ, ਉਹ ਤਾਂ ਮੈਨੂੰ ਪਤਾ, ਤਾਂ ਹੀ ਮੈਂ ਪੁੱਛਿਆ ਨਹੀਂ ਸੀ ਤੱਕ।
Song ਸੌਂਗ ਫਿਲਮਾਂ ਫਿਲਮਾਂ ਜਾਂ ਕੁਝ
ਸਿੰਗਰ ਇਹੋ ਜਿਹਾ ਕੁਛ ਹੈ ਨਹੀਂ?
ਕੋਈ
ਨਹੀਂ ਹੈਗਾ।
ਹਾਂ ਹਾਂ ਮੈਨੂੰ ਪਤਾ ਹੀ।
ਐਕਟਰ ਉਕਟਰ ਇਹਦਾ ਕੋਈ ਨਹੀਂ ਫੇਵਰੇਟ।
ਹਾਂ,
ਹਾਂਜੀ ਹਾਂਜੀ ਹਾਂਜੀ
ਫੇਵਰਟ ਪਰਸਨ ਦੱਸਣਾ ਆ
ਇਹੋ ਜਿਹੀ ਚੀਜ਼ਾਂ ਦਾ ਹੈ ਨਹੀਂ।
ਫੇਵਰਿਟ ਪਰਸਨ
ਕਿ ਇਹਨਾਂ ਦੀ ਲਾਈਫ 'ਚ ਕਿ ਇਹਨਾਂ ਦਾ ਫੇਵਰਟ ਪਰਸਨ ਕਿਹੜਾ ਆ ਤੇ
ਤੁਸੀਂ ਕੀ ਭਾਜੀ ਦਾ
ਇੱਕ
ਇੱਕ ਦੂਜੇ ਨੂੰ ਛੱਡ
ਤੁਹਾਡੀ ਲਾਈਫ
ਤੋਂ ਜ਼ਿਆਦਾ ਵੀ ਹੋ ਸਕਦੇ
ਕੇ,
ਫੇਵਰਟ ਪਰਸਨ ਦੱਸਣਗੇ।
ਨੇ।
ਹਾਂ ਹਾਂ ਹਾਂ
ਇੱਕ ਤੋਂ ਜ਼ਿਆਦਾ ਵੀ ਨਾ ਨਾ ਕੋਈ ਸਪੈਸੀਫਿਕ ਇੱਕ ਕਿ ਹਾਂ।
ਨਹੀਂ, ਫਿਰ ਵੀ ਮਤਲਬ ਆਪਣੇ ਆਪ ਨੂੰ ਛੱਡ ਕੇ ਉਹ ਤੋਂ ਅਲੱਗ ਵੀ। ਹਾਂ,
ਮੈਂ ਚੱਲ ਮੈਂ ਟਿਕ ਚੱਲ ਗਲਤ ਗਿਆ ਤਾਂ ਇੱਕ ਅੱਧਾ ਨੰਬਰ ਤਾਂ ਮਿਲਣਾ ਚਾਹੀਦਾ, ਇੱਕ ਤਾਂ ਮਿਲੂਗਾ ਹੀ।
ਬਾਅਦ ਚ ਦੇਖਦੇ ਹਾਂ ਕੋਈ ਨਾ ਕਿੰਨੇ ਪਾਸ ਹੁੰਨੇ ਹੋ ਕਿ ਕਿਵੇਂ।
ਇਹ
This is mine, ਮੇਰਾ ਆ ਆ।
ਹਾਂ, ਮਤਲਬ ਮੇਰਾ ਮੈਂ ਉਹੀ ਲਿਖਿਆ, ਮੈਂ ਉਹਦਾ ਆਪਦਾ ਪਹਿਲਾਂ ਹੀ ਦੱਸਤਾ
ਹਾਂਜੀ
ਆਪ ਤਾਂ ਤੁਸੀਂ ਪਹਿਲਾਂ
ਸੀਗਾ।
ਹਾਂਜੀ ਹਾਂਜੀ
ਦੱਸਤਾ ਸੀਗਾ।
ਹਾਂ
ਮੰਮੀ ਲਿਖਿਆ ਉਧਰ।
ਹਾਂ, ਮੰਮੀ ਤੇ ਜੱਸ ਮੇਰੇ ਦੋਨੋਂ ਫੇਵਰੇਟ ਪਰਸਨ ਨੇ ਤੇ ਜੱਸ ਦੀ ਮੈਂ ਆ।
ਹਾਂ, ਕੱਦੂ।
ਹਾਂ, ਵੈਰੀ ਗੁੱਡ ਵੀ, ਵੈਰੀ ਗੁੱਡ,
ਹਾਂ,
ਅਸੀਂ ਆਲਮੋਸਟ
ਵੈਰੀ ਗੁੱਡ।
ਯਾਰ, ਬਟ
ਸਾਡਾ
ਆਲਮੋਸਟ ਡਨ।
ਜਿੱਤ ਗਏ ਬਈ, ਜਿੱਤ ਗਏ। ਹਾਂਜੀ ਹਾਂ।
ਸੱਤਰ ਪਰਸੈਂਟ ਅਸੀਂ ਜਿੱਤ ਗਏ।
ਨਹੀਂ, ਸੱਤਰ ਨਹੀਂ, ਅੱਸੀ,
ਨਹੀਂ, ਸੱਤਰ ਕਿਉਂ
ਅੱਸੀ ਤੋਂ ਜਿੱਤ
ਅੱਸੀ,
ਪੁੱਤ?
ਗਏ ਹੋ।
ਅੱਸੀ, ਅੱਸੀ ਪਲੱਸ ਆ।
ਹੂੰ
ਮਤਲਬ ਜਿਹੜੇ ਦੋ ਦੋ ਕੁਐਸਚਨ ਵੀ ਸੀ ਉਹ ਚ ਐ ਹੋਇਆ ਵੀ ਇੱਕ ਇੱਕ ਗਲਤ ਹੋਇਆ ਜਾਂ ਇੱਕ ਸਹੀ ਹੋਇਆ, ਬਸ ਇਦਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁਐਸਚਨ ਸੀਗੇ।
ਸੱਤ ਕੁਐਸਚਨਾਂ ਦਾ ਹਰੇਕ ਕੁਐਸਚਨ ਦੋ ਨੰਬਰ ਦਾ ਹੀ।
ਸੱਤ ਵਿੱਚ ਆਪਣਾ ਇੱਕ, ਦੋ, ਛੇ ਕੁਐਸਚਨ ਦੋ ਨੰਬਰ ਦਾ।
ਹਾਂ, ਚੌਦਾਂ, ਇੱਕ ਨੰਬਰ ਰਾਈਟਿੰਗ ਦਾ, ਪੰਦਰਾਂ ਚੋਂ ਮਾਰਕਸ ਦੇਣੇ ਨੇ ਆਪਾਂ ਨੇ।
ਜੱਸ
ਹੈਲੋ,
ਪ੍ਰਾਈਸ।
ਐਸੇ ਕਰਦੇ ਹੈਲੋ ਓ
thank you.
ਹਾਂ,
ਸਾਡਾ ਪ੍ਰਾਈਜ਼।
ਸਾਡੀ ਵਿਨਿੰਗ ਪ੍ਰਾਈਜ਼।
ਲੋ ਵੀ, ਨੈਕਸਟ ਟਾਸਕ ਹੈ ਭਾਜੀ ਲਈ। ਹੁਣ ਉਹ Song ਸੁਣਾਉਣਗੇ ਦੀਦੀ ਲਈ, ਦੀਦੀ ਨੂੰ ਡੈਡੀਕੇਟ ਕਰਕੇ। ਚਲੋ ਵੀ।
ਦੀਦੀ ਦੀਦੀ ਨੂੰ ਡੈਡੀਕੇਟ ਕਰਕੇ।
ਜੀਜੂ, ਗਾਣਾ ਸੁਣਾਓ।
ਚਲੋ ਵੀ।
ਜੀਜੂ।
ਚੱਲ।
ਓਕੇ
ਜੀਜੂ, ਗਾਣਾ ਹੀ ਗਾਣਾ।
ਬਾਜੀ ਨੂੰ ਕੋਈ ਡਾਇਲੌਗ
ਗਾਣੇ ਆ।
ਗਾਣਾ ਹੀ ਗਾਣਾ।
ਜੀਜੂ ਏਦਾਂ ਕਹਿੰਦਾ।
ਓਕੇ, ਮੇਰਾ ਵੈਸੇ ਇਹ Song ਜਦੋਂ ਮੈਂ ਬਹੁਤ ਛੋਟਾ ਹੁੰਦਾ ਸੀਗਾ, ਉਦੋਂ ਦਾ ਸੁਣਦਾ ਮੈਂ ਇਹ ਗਾਣਾ। ਮੈਨੂੰ ਬਹੁਤ ਅਹ, ਵਧੀਆ ਲੱਗਦਾ। ਮੈਂ ਸੋਚਦਾ ਹੁੰਦਾ ਸੀ ਮੇਰੀ ਵਾਈਫ ਨੂੰ ਸੁਣਾਉਂਗਾ ਮੈਂ ਇਹ ਕਿਸੇ ਟਾਈਮ। ਸੋ ਇਹ ਗਾਣਾ ਗਾ। ਅੰਬਰਾਂ ਤੋਂ ਚੰਨ ਮੈਂ ਲਿਆ ਨਹੀਂ ਸਕਦਾ, ਤਾਰੇ ਤੋੜ ਝੋਲੀ ਵਿੱਚ ਪਾ ਨਹੀਂ ਸਕਦਾ। ਅੰਬਰਾਂ ਤੋਂ ਚੰਨ ਮੈਂ ਲਿਆ ਨਹੀਂ ਸਕਦਾ, ਤਾਰੇ ਤੋੜ ਝੋਲੀ ਵਿੱਚ ਪਾ ਨਹੀਂ ਸਕਦਾ। ਕੋਈ ਕਰਨਾ ਨੀ ਝੂਠਾ ਮੈਂ ਕਰਾਰ, ਕਰਨਾ ਨੀ ਕੋਈ ਇਕਰਾਰ। ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਂਗੀ ਪਿਆਰ।
ਹੂੰ
ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਂਗੀ ਪਿਆਰ। ਆਉਣ ਜਾਣ ਵਾਸਤੇ ਸਕੂਟਰ ਨਾ ਕਾਰ ਨੀ, ਬੱਸ ਸਰਕਾਰੀ ਪਿੰਡ ਆਉਂਦੀ ਤਿੰਨ ਵਾਰ ਨੀ।
ਹੂੰ
ਕੁੰਡ ਕੱਢਣਾ ਪਊਗਾ, ਟੌਰ ਛੱਡਣਾ ਪਊਗਾ। ਕੁੰਡ ਕੱਢਣਾ ਪਊਗਾ, ਟੌਰ ਛੱਡਣਾ ਪਊਗਾ, ਬਹੁਤਾ ਚੱਲਣਾ ਨੀ ਹਾਰ ਤੇ ਸ਼ਿੰਗਾਰ। ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਂਗੀ ਪਿਆਰ। ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਮੇਰੇ ਨਾਲ ਕਰੇਂਗੀ ਪਿਆਰ।
ਬਹੁਤ ਸੋਹਣਾ, ਬਹੁਤ ਜ਼ਿਆਦਾ ਬਈ, ਬਹੁਤ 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 ਸੋਹਣਾ ਬਈ,
ਜੱਸ ਮੈਨੂੰ ਹਮੇਸ਼ਾ ਸੁਣਾਉਂਦੇ ਨੇ ਇਹ ਗਾਣਾ।
ਬਹੁਤ ਸੋਹਣਾ।
ਮੈਂ ਗੱਡੀ 'ਚ ਮੋਸਟ ਆਫ the time ਚੱਲਦਾ ਹੀ ਹੁੰਦਾ ਇਹ Song।
ਹਾਂ, ਤਾਂ ਮੈਨੂੰ ਪਤਾ ਹੀ ਲਵਸ it.
ਇਹ ਵੀ ਸਰਚ ਕਰਕੇ ਸੁਣਾਂਗੇ।
ਨਹੀਂ।
ਘਰੇ ਵੀ ਟਿੰਮ ਦੀ ਚਾਹ ਮਿਲਦੀ ਆ, ਦੇਖੋ ਟਿੰਮ ਵਾਲਿਆਂ ਦਾ ਇਹ ਫਾਇਦਾ ਹਨਾ।
ਨਹੀਂ ਆ ਘੰਟੇ ਆ।
ਇਹ ਚੋਰੀ ਦੇ ਗਲਾਸ ਨਹੀਂ। ਇਹ ਤੋਂ ਬਾਅਦ ਬੰਦ ਕਰ ਦਿਓ।